ਕਰਕੇ ਦਿਖਾਣਾ ਪੈਣਾ। ਸੋ ਸਾਡੀ ਇਹ ਬੇਨਤੀ ਹੈ, ਲਾਅ ਐਂਡ ਆਰਡਰ ਠੀਕ ਕੀਤਾ ਜਾਵੇ। ਔਰ ਆਹ ਜਿਹੜੇ ਮੁੱਦੇ ਚੱਕੇ ਨੇ ਸਾਡੇ ਅੰਮ੍ਰਿਤਸਰ ਦੇ ਔਰ ਬਟਾਲਾ ਦੇ, ਸਾਰੇ ਸਾਡੇ ਦੋਨਾਂ ਜ਼ਿਲ੍ਹਿਆਂ ਦੇ ਲੋਕਾਂ ਨੇ, ਇਹ ਆਵਾਜ਼ ਦੇ ਵਿੱਚ ਸਾਨੂੰ ਸਾਰਿਆਂ ਦੀ ਸਪੋਰਟ ਦੀ ਲੋੜ ਹੈ ਤਾਂ ਕਿ ਸਾਡੇ ਜਿਹੜੇ ਬਾਰਡਰ ਦੇ ਬੱਚੇ ਨੇ, ਇਹਨਾਂ ਨੂੰ ਕੋਈ ਨਾ ਕੋਈ ਕੰਮ ਮਿਲ ਸਕੇ। ਸ਼ੁਕਰੀਆ, ਜੈ ਹਿੰਦ। ਸਰ।
ਜਿਹੜੀ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ, ਤੁਸੀਂ ਕਿਉਂਕਿ ਪੁਰਾਣੇ ਆਗੂ, ਕੀ ਕਾਰਨ ਕੀ ਲੱਗਦਾ ਕਿ ਇਹ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਹੈਗੀ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੀ? ਕਿਉਂਕਿ ਜਿਸ ਹਿਸਾਬ ਦੇ ਨਾਲ ਗੈਂਗਸਟਰਵਾਦ ਵੱਧ ਰਿਹਾ ਹੈ ਜਾਂ ਜਿਸ ਹਿਸਾਬ ਦੇ ਨਾਲ ਲਾਅ ਐਂਡ ਆਰਡਰ ਹੈ ਸਰਕਾਰ, ਕਿਉਂਕਿ ਅੱਤਵਾਦ ਦਾ ਤੁਸੀਂ ਜ਼ਿਕਰ ਕੀਤਾ, ਉਦੋਂ ਵੀ ਸਰਕਾਰਾਂ ਨੇ ਉਹਨਾਂ ਨੂੰ ਨੱਥ ਪਾਈ ਸੀਗੀ ਗੈਂਗਸਟਰਾਂ ਨੂੰ ਜਾਂ ਗੁੰਡਾ ਅਨਸਰਾਂ ਨੂੰ। ਇਸ ਵਾਰ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਇਹ ਤੇ ਰੋਜ਼ ਦੀ ਗੱਲ ਹੀ ਹੋ ਗਈ ਹੈ ਜੀ। ਕੀ ਇੱਛਾ ਸ਼ਕਤੀ ਨਹੀਂ ਹੈਗੀ ਜਾਂ ਸਰਕਾਰ ਦੀ ਕੋਈ ਹੋਰ ਮਨਸ਼ਾ?
ਸਰਕਾਰ ਸੀਰੀਅਸ ਹੀ ਨਹੀਂ ਹੈ ਗੀ ਲਾਅ ਐਂਡ ਆਰਡਰ ਨੂੰ ਠੀਕ ਕਰਨ। ਪੰਜਾਬ ਪੁਲਿਸ ਹਰ ਜਦੋਜਹਿਦ ਨੂੰ ਜਿੱਤਣ ਦੇ ਕਾਬਿਲ। ਪੰਜਾਬ ਪੁਲਿਸ ਦੇ ਵਿੱਚ ਇੱਕ ਖਮਤਾ ਹੈਗੀ ਕਿ ਪੰਜਾਬ ਦੇ ਵਿੱਚ ਦੇਖੋ, ਜਿੱਥੇ ਕਿਤੇ ਵੀ ਟੈਰਰਿਜ਼ਮ ਆਇਆ ਦੁਨੀਆ 'ਚ, ਅੱਜ ਤੱਕ ਖਤਮ ਨਹੀਂ ਹੋਇਆ। ਆਇਰਲੈਂਡ 'ਚ ਹੋਇਆ, ਚੱਲਦਾ ਪਿਆ, ਪਿਛਲੇ 150 ਸਾਲ ਤੋਂ ਚੱਲਣ ਡਿਆ। ਪੰਜਾਬ ਦੇ ਵਿੱਚ ਬਿਲਕੁਲ ਸ਼ਾਂਤੀ ਹੋ ਗਈ। ਕਿਹਨੇ ਕਰਾਈ ਸੀ? ਪੰਜਾਬ ਪੁਲਿਸ ਨੇ ਤੇ ਸਰਕਾਰ ਦੀ ਇੱਛਾ ਸ਼ਕਤੀ। ਅੱਜ ਉਹੀਓ ਪੰਜਾਬ ਪੁਲਿਸ ਹੈ, ਉਹਦੇ ਹੱਥ ਬੱਝੇ ਨੇ, ਕੰਮ ਹੀ ਨਹੀਂ ਕਰਨ ਦਿੰਦੇ। ਰੋਜ਼ ਟ੍ਰਾਂਸਫਰਾਂ, ਰੋਜ਼ ਟ੍ਰਾਂਸਫਰਾਂ। ਸਵਾਲ ਇਹ ਹੈ ਕਿ ਸਰਕਾਰ ਦੀ ਸੀਰੀਅਸ ਹੀ ਨਹੀਂ ਹੈਗੀ, ਨਾ ਉਹਨਾਂ ਕੋਲ ਸਮੇਂ ਹੈਗਾ ਲਾਅ ਐਂਡ ਆਰਡਰ ਲਈ ਤੇ ਨਾ ਹੀ ਲਾਅ ਆਰਡਰ ਦੇ ਉੱਤੇ ਸੀਰੀਅਸ ਉਹ ਕੰਮ ਕਰਦੇ ਪਏ ਨੇ। ਸੋ ਫੇਲਿਅਰ ਤੇ ਪੰਜਾਬ ਸਰਕਾਰ ਦਾ ਹੈਗਾ ਇਹ 'ਚ।
ਸਰ, ਇੱਥੇ ਇੰਨੀ ਸਸਪੈਂਸ਼ਨ ਇਸ ਤਰ੍ਹਾਂ ਆਈਪੀਐਸ ਆਫੀਸਰ ਦੀ, ਆਈਏਐਸ ਆਫੀਸਰ ਦੀ ਹੋ ਰਹੀਆਂ ਨੇ, ਪਹਿਲੇ ਤੇ ਸਰਕਾਰ 'ਚ ਨਹੀਂ ਹੋਈਆਂ। ਉਹ ਮਤਲਬ ਉਹ ਤੇ ਕਹਿ ਰਹੇ ਸੀ ਪਰਫਾਰਮੈਂਸ ਬੇਸ ਜਿਹੜੀ ਆ ਉਹ ਕੰਮ ਕਰਵਾ ਰਹੇ ਆ ਤੇ ਅਸੀਂ ਜਿਹੜਾ ਨਹੀਂ ਪਰਫਾਰਮੈਂਸ ਦੇ ਰਹੇ ਉਹਨੂੰ ਸਸਪੈਂਡ ਕਰ ਰਹੇ ਆ ਆਈਪੀਐਸ। ਤੇ ਇਹ ਵੀ ਕਿਹਾ ਜਾ ਰਿਹਾ ਵੀ ਆਈਪੀਐਸ, ਆਈਏਐਸ ਲੌਬੀ ਜਿਹੜੀ ਆ ਸਰਕਾਰ ਨੂੰ ਬੁਲਾ ਰਹੀ ਹੈ। ਕੀ ਕਹਿੰਦੇ ਹੋ?
ਦੇਖੋ, ਹਰ ਅਫਸਰ ਦੀ, ਹਰ ਮੁਲਾਜ਼ਮ ਦੀ ਆਪਣੀ ਡਿਗਨਿਟੀ ਵੀ ਤੇ ਹੁੰਦੀ ਹੈ ਜੌਬ ਦੇ ਨਾਲ ਨਾਲ। ਅਗਰ ਤੁਸੀਂ ਉਹਨੂੰ ਇੰਨਾ ਜਲੀਲ ਕਰੋਗੇ ਤੇ ਫਿਰ ਕੌਣ ਕੰਮ ਕਰੇਗਾ? ਆਪਾਂ ਵੀ ਆਪਣੀ ਫੈਕਟਰੀ ਚਲਾਉਂਦੇ ਹਾਂ, ਆਪਣੇ ਖੇਤ ਤੇ ਮਜ਼ਦੂਰਾਂ ਕੋਲ ਕੰਮ ਲੈਂਦੇ ਹਾਂ, ਇੱਜ਼ਤ ਨਾਲ ਕੰਮ ਕਰਵਾਇਆ ਜਾਂਦਾ। ਅੱਜ ਸਮੇਂ ਬੀਤ ਗਿਆ ਕਿ ਤੁਸੀਂ ਬੰਦਿਆਂ ਨੂੰ ਡਰਾਓ, ਬੰਦਿਆਂ ਨੂੰ ਸਸਪੈਂਡ ਕਰੋ, ਬੰਦਿਆਂ ਨੂੰ ਜਲੀਲ ਕਰੋ, ਤੇ ਫਿਰ ਤੁਹਾਡੇ ਕੰਮ ਕੌਣ ਕਰੇਗਾ? ਇਹ ਤਾਂ ਲੀਡਰ ਦੀ ਕੈਪੇਬਿਲਿਟੀ ਹੈ ਨਾ, ਉਹਦੀ ਕੁਆਲਿਟੀ ਹੈ ਕਿ ਕਿਸ ਤਰ੍ਹਾਂ ਟੀਮ ਨੂੰ ਨਾਲ ਲੈ ਕੇ ਚੱਲਣਾ। ਫੇਲਿਅਰ ਹੈ ਸਰਕਾਰ ਦੀ, ਫੇਲਿਅਰ। ਹਾਂਜੀ।
ਸਰ, ਇਹ ਮੈਂ ਇੱਕ ਜਿਹੜਾ ਆ ਤੁਸੀਂ ਕੇਂਦਰ ਸਰਕਾਰ ਨੂੰ ਪੱਤਰ ਲਿਖਿਆ ਜਿਹੜਾ ਪਿਛਲੇ ਦਿਨੀਂ ਕੇਜਰੀਵਾਲ ਸਾਹਿਬ ਨੇ ਗੁਜਰਾਤ 'ਚ ਇੱਕ ਬਿਆਨ ਦਿੱਤਾ ਕਿ ਜਿਹੜੀ ਪੰਜਾਬ 'ਚ ਹੜ੍ਹ ਆਏ, ਭਗਵੰਤ ਮਾਨ ਸਰਕਾਰ ਨੇ ਤੇ ਸਾਰਿਆਂ ਨੂੰ, ਬੋਨੀ ਸਾਹਿਬ ਬੈਠੇ ਨਾਲ, ਇਹ ਵੀ ਸਾਰਿਆਂ ਨੂੰ ਖਾਤੇ 'ਚ 30-30 ਹਜ਼ਾਰ ਜਾਂ 50-50 ਹਜ਼ਾਰ ਰੁਪਇਆ ਪਾ ਵੀ ਦਿੱਤਾ, ਤੇ ਉਹ ਤੇ ਇਸ ਲੈਵਲ ਤੇ ਦਾਅਵਾ ਕਰਦੇ ਪਏ ਨੇ ਕਿ ਹੜ੍ਹ ਪੀੜਤਾਂ ਨੂੰ ਤੇ ਰਾਹਤ ਦੇ ਦਿੱਤੀ ਆਪ ਸਰਕਾਰ ਨੇ।
ਜੀ।
ਉਹ ਗੁਜਰਾਤ ਜਾ ਕੇ ਦਾਅਵਾ ਕਰ ਰਿਹਾ ਨਾ, ਪੰਜਾਬ ਨਹੀਂ ਕਰ ਰਿਹਾ।
ਹਾਂਜੀ।
ਕੇਜਰੀਵਾਲ ਜਿੰਨਾ ਝੂਠਾ ਬੰਦਾ ਕਿਸੇ ਪਾਰਟੀ ਸਾਡੇ 'ਚ ਨਹੀਂ ਹੈਗਾ। ਪੰਜਾਬ ਦੀ ਗੱਲ ਜਾ ਕੇ ਗੁਜਰਾਤ ਕਰਦਾ, ਗੁਜਰਾਤ ਦੀ ਗੱਲ ਜਾ ਕੇ ਪੰਜਾਬ ਜਾ ਕਰਦਾ।
ਬਟਾਲਾ ਤੇ ਅਜਨਾਲਾ ਦੇ ਜਿਹੜੇ
ਨਹੀਂ, ਮੇਰੇ ਪਿੰਡਾਂ 'ਚ ਕੋਈ ਪੈਸਾ ਨਹੀਂ ਦਿੱਤਾ ਗਿਆ ਕਿਤੇ। ਸਾਡੇ 83 ਪਿੰਡ ਨੇ ਬਟਾਲੇ 'ਚ, ਮੈਨੂੰ ਤੇ ਕਿਸੇ ਨੇ ਆ ਕੇ ਨਹੀਂ ਕਿਹਾ ਕਿ ਸਾਨੂੰ ਪੈਸੇ ਆ ਗਏ ਨੇ।
ਬੋਨੀ ਜੀ ਨੂੰ ਪੁੱਛ ਲਓ।
ਪੈਸੇ ਜਿਹੜੇ
ਮਾੜੀ ਹਾਲਤ ਹੈ ਜੀ। ਮੈਂ ਛੋਟੀ ਜਿਹੀ ਗੱਲ, ਇੱਥੇ ਤੁਸੀਂ ਸਰਕਾਰ
24 ਦੇ ਵਿੱਚ ਅਨਾਉਂਸ ਕੀਤਾ ਸੀ ਕਿ ਵਾਈਟ ਰੈਵੋਲੂਸ਼ਨ 2 ਲੈ ਕੇ ਆਣਾ, ਜਿਹਦੇ 'ਚ ਮਹਿਲਾਵਾਂ ਨੂੰ ਅਸੀਂ ਪ੍ਰਾਇਓਰਟੀ ਦੇਣੀ ਹੈ ਔਰ ਮਹਿਲਾਵਾਂ ਦੁੱਧ ਦਾ ਜਿਹੜਾ ਕੰਮ ਆ ਉਹ ਕਰਨਗੀਆਂ ਤੇ ਇੱਥੋਂ ਆਪਣੀ ਰੋਜ਼ਗਾਰ ਕਮਾਉਣਗੀਆਂ। ਸੋ ਉਸ ਤੋਂ ਬਾਅਦ ਭਾਈ ਸਾਹਿਬ, ਅਗਲੀ ਸਲਾਈਡ ਜਿਹੜੀ ਹੈ, ਇਹਦਾ ਐਕਸ਼ਨ ਜਿਹੜਾ ਵਿਜ਼ਨ ਹੈ, ਅਸੀਂ ਉਹਦੇ ਲਈ ਪੂਰਾ ਪ੍ਰੋਜੈਕਟ ਰਿਪੋਰਟ ਬਣਾ ਕੇ ਦਿੱਤੀ ਦਿੱਲੀ ਉਹਨਾਂ ਨੂੰ। ਹੁਣ ਇਹ ਜਿਹੜਾ ਆ ਗਿਆ ਅਗਲਾ ਸਲਾਈਡ, ਇਹਦੇ 'ਚ ਕਿਹਾ ਵੀ ਵੇਰਕਾ ਵੀ ਹੈ ਔਰ ਅਮੁਲ ਵੀ ਹੈ। ਅਮੁਲ ਸਾਡੇ ਤੁਹਾਨੂੰ ਪਤਾ ਬਾਰਡਰ ਦੇ ਏਰੀਆ 'ਚ ਕੰਮ ਕਰਦੀ ਹੈ। ਅੱਜ 22,000 ਤੋਂ ਵੱਧ ਫਾਰਮਰ ਜਿਹੜੇ ਆ ਅਮੁਲ ਨੂੰ ਦੁੱਧ ਸਪਲਾਈ ਕਰਦੇ ਨੇ ਔਰ ਉਹਨਾਂ ਦੀ ਜਿਹੜੀ ਪੇਮੈਂਟ ਹੈ ਡਾਇਰੈਕਟਲੀ ਗੁਜਰਾਤ ਤੋਂ ਉਹਨਾਂ ਦੇ ਬੈਂਕ ਖਾਤੇ ਜਾਂਦੀ, ਕੋਈ ਬੰਦਾ ਉਹਨਾਂ ਪੈਸੇ ਨੂੰ ਹੱਥ ਨਹੀਂ ਲਗਾ ਸਕਦਾ। ਸੋ ਉਹ ਸਾਰੇ ਕਿਸਾਨ ਖੁਸ਼ ਨੇ। ਅਸੀਂ ਇਹ ਸਕੀਮ ਨੂੰ ਦੇਖਦੇ ਹੋਏ ਉਹਨਾਂ ਨੂੰ ਕਿਹਾ ਕਿ ਮਹਿਲਾਵਾਂ ਨੂੰ, ਇਹ ਜਿਹੜੇ ਅਨਐਮਪਲੋਇਡ ਸਾਡੀਆਂ ਮਹਿਲਾਵਾਂ ਵਾ, ਪਿੰਡਾਂ 'ਚ ਛੋਟੇ-ਮੋਟੇ ਕੰਮ ਕਰਦੀਆਂ, ਕੋਈ ਖੇਤ ਦੇ ਉੱਤੇ ਜਾਂ ਕੋਈ ਰੂੜੀ ਦਾ ਕੰਮ ਕਰ ਰਹੇ ਜਾਂ ਘਰਾਂ ਦੀ ਸਫਾਈ ਕਰਦੇ, ਉਹਨਾਂ ਮਹਿਲਾਵਾਂ ਨੂੰ 10 ਲੱਖ ਤੱਕ ਅਸੀਂ ਲੋਨ ਦਵਾਈਏ। ਉਹਦੇ ਵਿੱਚ ਉਹ ਮਹਿਲਾਵਾਂ ਆਪਣੇ ਪੈਰਾਂ ਤੇ ਖਲੋਣ, ਪਸ਼ੂ ਖਰੀਦਣਗੀਆਂ। ਅਮੁਲ ਨੇ ਇਸ ਚੀਜ਼ ਦੀ ਗਰੰਟੀ ਕੀਤੀ ਹੈ ਕਿ ਐਵਰੀ ਡ੍ਰੌਪ ਆਫ ਮਿਲਕ ਜਿਹੜਾ ਕਿ ਮਾਝੇ ਦੇ ਮਹਿਲਾ ਪ੍ਰੋਡਿਊਸ ਕਰਵਾਉਣਗੀਆਂ ਪਸ਼ੂਆਂ ਤੋਂ, ਉਹ ਖਰੀਦਿਆ ਜਾਏਗਾ। ਜਿਸ ਤਰ੍ਹਾਂ ਐਮਐਸਪੀ ਹੈ, ਉਸੇ ਤਰ੍ਹਾਂ ਦੁੱਧ ਦੀ ਇੰਟਰਨੈਸ਼ਨਲ ਜਿਹੜਾ ਪ੍ਰਾਈਸ ਹੈ, ਉਹਦੇ ਹਿਸਾਬ ਨਾਲ ਗਰੰਟੀ ਹੈ, ਉਸ ਪ੍ਰਾਈਸ ਤੇ ਖਰੀਦਿਆ ਜਾਏਗਾ ਔਰ ਮਹਿਲਾਵਾਂ ਨੂੰ ਪੈਸੇ ਦਿੱਤੇ ਜਾਣ। ਸੋ ਇਹ ਸਕੀਮ ਦੇ ਤਹਿਤ ਅਸੀਂ ਹੋਮ ਮਿਨਿਸਟਰ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਘੱਟੋ ਘੱਟ 10,000 ਬੱਚੇ ਜਿਹੜੇ ਨੇ ਸਾਡੇ, ਉਹਨਾਂ ਨੂੰ ਇਸ ਸਕੀਮ 'ਚ ਕਵਰ ਕੀਤਾ ਜਾਵੇ। ਇਹ ਤੇ ਸਕੀਮ ਸੀ ਜਿਹੜੀ ਕਿ ਉੱਪਰ ਅਸੀਂ ਡਿਸਕਸ ਕੀਤੀ, ਬਟ ਮੈਨੂੰ ਖੁਸ਼ੀ ਇਸ ਚੀਜ਼ ਦੀ ਹੈ ਕਿ ਆਹ ਠੇਕੇਦਾਰ ਸਾਹਿਬ ਨਾਲ ਹੀ ਸੀ ਉਦੋਂ ਮੇਰੇ। ਹਾਂਜੀ, ਕਿੱਥੇ ਬੈਠੇ? ਇੱਧਰ ਬੈਠੇ। ਤੇ ਪ੍ਰਧਾਨ ਜੀ ਵੀ ਉਸੇ ਜਗ੍ਹਾ ਤੇ ਸੀਗੇ। ਆਪਾਂ ਜਦੋਂ ਗਏ ਆ, ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ 9/9/2025 ਨੂੰ। 9/9/2025 ਨੂੰ ਜਦੋਂ ਪ੍ਰਧਾਨ ਮੰਤਰੀ ਜੀ ਆਏ, ਸਾਨੂੰ ਮੌਕਾ ਮਿਲਿਆ ਪਠਾਨਕੋਟ ਏਅਰਪੋਰਟ ਤੇ ਉਹਨਾਂ ਨੂੰ ਮਿਲਣ ਦਾ। ਜਦੋਂ ਉਹ ਮਿਲਦੇ ਪਏ ਸੀ, ਠੇਕੇਦਾਰ ਸਾਹਿਬ ਮੇਰੇ ਨਾਲ ਖਲੋਤੇ ਸੀ, ਇਹ ਪਹਿਲਾਂ ਮਿਲ ਲਏ। ਤੇ ਜਦੋਂ ਮੈਂ ਹੱਥ ਜੋੜੇ, ਮੈਂ ਕਿਹਾ, ਪ੍ਰਧਾਨ ਮੰਤਰੀ ਜੀ, ਕਿਉਂਕਿ ਟਾਈਮ ਤੇ ਮਿਲਿਆ ਅੱਧਾ ਮਿੰਟ, ਮੈਂ ਕਿਹਾ ਜੀ, ਅਸੀਂ ਪਿਛਲੇ 40 ਸਾਲ ਤੋਂ ਮੈਂ ਬਾਰਡਰ ਦੇ ਇਲਾਕੇ 'ਚ ਕੰਮ ਕਰ ਰਿਹਾ। ਰਾਵੀ ਦਰਿਆ ਨੇ, ਇਹ ਚਿੱਠੀ 'ਚ ਲਿਖ ਕੇ ਦਿੱਤਾ ਮੈਂ ਕਿ ਰਾਵੀ ਦਰਿਆ ਨੇ ਬਹੁਤ ਸਾਰੇ ਸਾਡੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਔਰ ਬਾਰਡਰ ਦੇ ਲੋਕ ਜਿਹੜੇ ਨੇ, ਉਹਨਾਂ ਦੀਆਂ ਕੁਝ ਸਮੱਸਿਆਵਾਂ ਜਿਹੜੀਆਂ ਮੈਂ ਦੱਸਣਾ ਚਾਹੁੰਦਾ। ਉਹਨਾਂ ਇਸ ਤਰ੍ਹਾਂ ਚਿੱਠੀ ਫੜੀ ਸੀ, ਕਹਿੰਦੇ, "ये पत्र आप मेरे को दे दो।" ਇਸੇ ਤਰ੍ਹਾਂ ਚਿੱਠੀ ਲੈ ਕੇ ਉਹ ਆਪਣੇ ਹਵਾਈ ਜਹਾਜ਼ ਚਲੇ ਗਏ। ਮੈਨੂੰ ਇਸ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਡਿਫਰੈਂਸ ਕਿੰਨਾ ਹੈ।
ਕਾਂਗਰਸ ਰਾਜ 'ਚ ਅਸੀਂ ਰੌਲਾ ਪਾਉਂਦੇ ਰਹਿੰਦੇ ਸੀ, ਸਾਡੀ ਗੱਲ ਕੋਈ ਨਹੀਂ ਸੁਣਦਾ। ਅਸੀਂ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ, ਉਹਨਾਂ ਵੀ ਗੱਲ ਸੁਣੀ। ਪ੍ਰਧਾਨ ਮੰਤਰੀ ਜੀ ਨੂੰ ਇੱਕ ਚਿੱਠੀ ਦਿੱਤੀ। ਇੱਕ ਮੈਂ ਨਿਮਾਣਾ ਜਿਹਾ ਵਰਕਰ ਹਾਂ, ਕਾਰਜਕਰਤਾ, ਅਸੀਂ ਵੱਡੇ ਲੀਡਰ ਨਹੀਂ, ਕਾਰਜਕਰਤਾ ਤੇ ਹੈ ਨਾ। ਇਹ ਚਿੱਠੀ ਉਹਨਾਂ ਨੂੰ ਦਿੱਤੀ ਤੇ ਸਾਨੂੰ ਚਿੱਠੀ ਦਾ ਜਵਾਬ ਆਇਆ। ਜਿਹੜੀਆਂ ਚੀਜ਼ਾਂ ਅਸੀਂ ਮੰਗੀਆਂ ਸੀ ਮਾਝੇ ਵੱਲੋਂ, ਬਾਰਡਰ ਦੇ ਲੋਕਾਂ ਵੱਲੋਂ, ਸਾਰਿਆਂ ਉੱਤੇ ਉਹਨਾਂ ਨੇ ਆਪਣੇ ਕਮੈਂਟਸ ਦਿੱਤੇ ਨੇ। ਇਹ ਜਿਹੜੀ ਚਿੱਠੀ ਦਿੱਤੀ ਸੀ, ਇਹਦੇ ਵਿੱਚ ਪਹਿਲਾਂ ਮੈਂ ਪੜ੍ਹ ਕੇ ਸੁਣਾ ਦਿੰਦਾ, ਕਾਪੀ ਵੀ ਤੁਹਾਨੂੰ ਦਿਆਂਗਾ। केंद्र सरकार ने जो भी राहत दे, वो सीधा बाढ़ग्रस्त लोगों को डायरेक्ट बेनिफिट ट्रांसफर द्वारा प्रदान करे, क्योंकि पंजाब सरकार की कार्यशैली पर लोगों का भरोसा उठ गया, क्योंकि लोग विश्वास नहीं करते कि ਜਿਹੜਾ ਪੈਸਾ ਉੱਥੋਂ ਆਊਗਾ ਤਾਂ ਸਾਨੂੰ ਸਿੱਧਾ ਮਿਲੇਗਾ। दूसरा मैं लिखा, गरीब परिवारों के हजारों घर बाढ़ से नष्ट हो गए हैं। हमारी विनती है कि आप प्रधानमंत्री आवास योजना द्वारा ग्रांट देके इन घरों को पुनर्निर्माण करवा दें। ਇਹ ਮੈਂ ਪਹਿਲੀ ਡਿਮਾਂਡ ਰੱਖੀ। ਖੁਸ਼ੀ ਦੀ ਗੱਲ ਹੈ ਕਿ ਕੱਲ ਤੇ ਪਰਸੋਂ 2 ਦਿਨ ਸ਼ਿਵਰਾਜ ਪਾਟਿਲ ਜੀ ਆਏ ਸੀ। ਇਹ ਪ੍ਰਧਾਨ ਮੰਤਰੀ ਜੀ ਨੇ ਚਿੱਠੀ ਦਾ ਜਵਾਬ 'ਚ ਇਹਨਾਂ ਨੇ ਸਾਨੂੰ ਇਹਦੇ 'ਚ ਆਨਸਰ ਦਿੱਤਾ ਸੀ ਜਿਹੜਾ ਚਿੱਠੀ ਦਾ, ਉਹ 'ਚ ਲਿਖਿਆ ਸੀ ਕਿ many houses have been damaged by the flood, they should be rebuilt through PMAY grants, ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਇੱਕ ਘਰ ਬਣਨੇ ਚਾਹੀਦੇ।
ਆਵਾਸ ਯੋਜਨਾ।
ਆਵਾਸ ਯੋਜਨਾ 'ਚ। ਸੋ ਹੁਣ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ, ਪ੍ਰਧਾਨ ਮੰਤਰੀ ਜੀ ਨੇ ਸਾਨੂੰ ਚਿੱਠੀ ਦਾ ਜਵਾਬ ਦਿੱਤਾ ਤੇ ਨਾਲ ਹੀ ਸ਼ਿਵਰਾਜ ਪਾਟਿਲ ਜੀ ਆਏ, ਸੌਰੀ, ਸ਼ਿਵਰਾਜ ਚੌਹਾਨ ਜੀ, ਸੌਰੀ, ਆਮ ਸੌਰੀ, ਸ਼ਿਵਰਾਜ ਚੌਹਾਨ ਜੀ ਨੇ ਆ ਕੇ ਇੱਥੇ ਅਨਾਉਂਸ ਕੀਤਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ 36,300 ਘਰਾਂ ਦੀ ਜਿਹੜੀ ਦਿੱਤੀ ਸੀ ਆਪਣਾ ਸਰਵੇ ਕਰਕੇ, ਔਰ ਉਹਨਾਂ ਨੇ ਪੈਸੇ ਸਾਰੇ ਰਿਲੀਜ਼ ਕਰ ਦਿੱਤੇ ਕੇਂਦਰ ਸਰਕਾਰ ਨੇ, ਔਰ ਅਜੇ ਜਿਹੜੀ ਪੰਜਾਬ ਸਰਕਾਰ ਹੈ ਪੈਸੇ ਲੋਕਾਂ ਨੂੰ ਪਹੁੰਚਾ ਨਹੀਂ ਸਕੀ। ਕੇਂਦਰ ਸਰਕਾਰ ਤੋਂ ਸਾਰੇ ਘਰਾਂ ਦੇ ਪੈਸੇ ਆ ਗਏ ਨੇ। ਵੈਸੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ 1 ਲੱਖ ਘਰ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਰਿਜ਼ਰਵ ਕੀਤੇ ਨੇ। ਪੰਜਾਬ ਸਰਕਾਰ ਦੀ ਨਲਾਇਕੀ ਇਹ ਹੈ ਕਿ ਉਹ ਉਹਨਾਂ ਕੋਲ ਕਾਗਜ਼ ਪੱਤਰ ਹੀ ਨਹੀਂ ਭੇਜ ਸਕੇ। ਤੁਹਾਡੇ ਥਰੂ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ, ਖਾਸ ਤੌਰ ਤੇ ਮਾਝੇ ਦੇ ਵੀਰਾਂ ਭੈਣਾਂ ਨੂੰ ਕਿ ਜਿਹਦਾ ਘਰ ਵੀ ਕੱਚਾ ਘਰ ਹੈ ਜਾਂ ਉਹ ਟੁੱਟਾ ਹੈ ਕੋਠਾ, ਉਹ ਰਿਪੇਅਰ ਹੋਣ ਵਾਲਾ ਜਾਂ ਨਵਾਂ ਬਣਨ ਵਾਲਾ, ਕਿਰਪਾ ਕਰਕੇ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਬਣਾਓ, ਕਿਉਂਕਿ ਅਪਲਾਈ ਕਰ ਦਿਓ। ਜੇ ਅਪਲਾਈ ਕਰੋਗੇ ਤੇ ਵਾਰੀ ਆਊਗੀ ਆਪਣੀ। ਅੱਜ 3 ਕਰੋੜ ਤੋਂ ਵੱਧ ਕੱਚੇ ਘਰਾਂ ਦੀ ਗ੍ਰਾਂਟ ਜਿਹੜੀ ਪੂਰੇ ਹਿੰਦੁਸਤਾਨ 'ਚ ਦਿੱਤੀ ਗਈ ਔਰ ਪੰਜਾਬ 'ਚ ਸਿਰਫ 1 ਲੱਖ, ਇਸ ਲਈ ਕਿ ਅਸੀਂ ਅਪਲਾਈ ਨਹੀਂ ਕੀਤਾ। ਤੇ ਜਿਹਦਾ ਵੀ ਸ਼ਹਿਰ 'ਚ ਜਾਂ ਪਿੰਡ 'ਚ ਘਰ ਕੱਚਾ ਹੈ, ਇਹ ਆਨਲਾਈਨ ਅਪਲਾਈ ਹੋਣਾ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ, ਤੇ ਜ਼ਰੂਰ ਪ੍ਰਧਾਨ ਮੰਤਰੀ ਵੱਲੋਂ ਰਾਹਤ ਸਾਡੀ ਭਾਰਤੀ ਜਨਤਾ ਪਾਰਟੀ ਲੈ ਕੇ ਆਊਗੀ। ਸੋ ਪਹਿਲਾ ਪੁਆਇੰਟ ਇਹ ਸੀਗਾ। ਲਾਲੀ ਭਾਜੀ ਆ ਜਾ, ਅੱਗੇ ਆ ਜਾਓ ਭਾਜੀ। ਬਾਰਡਰ ਦੇ ਜ਼ਿਲ੍ਹੇ ਨੇ, ਖਾਸ ਤੌਰ ਤੇ ਬਾਰਡਰ ਜ਼ਿਲ੍ਹਿਆਂ 'ਚ ਵੀ ਮਾਝਾ ਏਰੀਆ ਜਿਹੜਾ ਹੈ, ਇਹ ਸਭ ਤੋਂ ਪਿਛੜਿਆ ਦਾ, ਸਭ ਤੋਂ ਜ਼ਿਆਦਾ ਇਗਨੋਰਡ ਹੈ। ਔਰ ਪਾਕਿਸਤਾਨ ਨਾਲ ਲੱਗਦੀ ਲੱਗਦੀ ਸਾਡੀ ਸਰਹੱਦ, ਰਾਈਟ ਫਰੋਮ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਬਟਾਲਾ, ਤਰਨਤਾਰਨ, ਇਹ ਜਿਹੜੀ ਬੈਲਟ ਹੈ ਸਾਡੀ, ਇਹਦੇ 'ਚ ਜਿੰਨੀ ਤਰੱਕੀ ਦੇਸ਼ ਕਰ ਰਿਹਾ, ਅਸੀਂ ਉਹਦੇ ਨਾਲ ਸਮਝ ਲਓ ਕੰਪੇਅਰ ਕਰੀਏ ਤਾਂ we are less than 2%। ਸਾਡੀ ਜਿਹੜੀ ਪ੍ਰੋਗਰੈਸ ਦੀ ਚਾਲ ਹੈ, ਬਹੁਤ ਘੱਟ ਹੈ, ਬਹੁਤ ਧੀਮੀ ਹੈ। ਇਹਦੇ ਕਾਰਨ ਦੋ ਹੀ ਨੇ ਕਿ ਨਾ ਤੇ ਪੰਜਾਬ ਸਰਕਾਰ ਨੇ ਕਦੀ ਸਾਡੇ ਵੱਲ ਧਿਆਨ ਦਿੱਤਾ, ਜਿਹੜੀਆਂ ਸਰਕਾਰਾਂ ਬਣੀਆਂ, ਤੇ ਨਾ ਹੀ ਕੇਂਦਰ ਸਰਕਾਰ ਨੇ ਇਹਨਾਂ ਬਾਰਡਰ ਦੇ ਲੋਕਾਂ ਦਾ ਧਿਆਨ ਦਿੱਤਾ। ਤੁਸੀਂ ਸਭ ਬਾਰਡਰ 'ਚ ਰਹਿਣ ਵਾਲੇ ਸਾਥੀ ਜੇ, ਤੁਹਾਨੂੰ ਇਹ ਚੀਜ਼ ਦਾ ਪਤਾ ਹੈ ਕਿ 1947 ਤੋਂ ਪਹਿਲਾਂ Amritsar used to be the, ਜਿਸ ਤਰ੍ਹਾਂ ਅੱਜ ਦੁਬਈ ਜਾਂ ਸਿੰਗਾਪੁਰ ਹੈ, ਸਭ ਤੋਂ ਜ਼ਿਆਦਾ ਜਿਹੜੀ ਟ੍ਰੇਡ ਦੀ ਸੈਂਟਰ ਸੀਗਾ ਸੈਂਟਰਲ ਏਸ਼ੀਆ ਦਾ, ਅੰਮ੍ਰਿਤਸਰ ਸੀਗਾ। ਇੱਥੋਂ ਵਪਾਰ ਜਿਹੜਾ ਕਾਬੁਲ ਤੋਂ ਲੈ ਕੇ ਢਾਕਾ ਤੱਕ ਚੱਲਦਾ ਸੀਗਾ ਨਾ, ਉੱਪਰ ਤੱਕ ਸਾਰੇ ਉਜ਼ਬੇਕਿਸਤਾਨ ਤੱਕ ਚੱਲਦਾ ਸੀ। ਔਰ ਜਿਹੜੀ ਸਾਡੀ ਇੰਡਸਟਰੀਅਲ ਟਾਊਨ ਸੀ ਬਟਾਲਾ, ਇੱਥੇ ਵੀ ਪੂਰੇ ਸੈਂਟਰਲ ਏਸ਼ੀਆ ਦੀ ਮਸ਼ੀਨ ਕਾਬੁਲ ਤੋਂ ਲੈ ਕੇ ਚੱਲਦੀ ਸੀ, ਪੂਰੇ ਸੈਂਟਰਲ ਏਸ਼ੀਆ ਇੱਥੋਂ ਲੇਥਾਂ ਜਾਂ ਸਾਰੀ ਫਾਊਂਡਰੀ ਚੱਲਦੀ ਸੀ। ਪਰ ਉਸ ਤੋਂ ਬਾਅਦ ਇਨ ਸਪਾਈਟ ਆਫ ਕਿ ਸਾਡਾ ਸਭ ਤੋਂ ਵੱਡਾ ਤੀਰਥ ਸਥਾਨ ਇੱਥੇ ਸਾਡੇ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਹੈ, ਜੋ ਪ੍ਰੋਗਰੈਸ ਅੰਮ੍ਰਿਤਸਰ ਦੀ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਸਕੀ। ਕਾਰਨ ਇਹ ਹੈ ਕਿ ਲੀਡਰਸ਼ਿਪ ਸਾਡੀਆਂ ਗੱਲਾਂ ਉੱਪਰ ਤੱਕ ਨਹੀਂ ਪਹੁੰਚਾ ਸਕੀ। ਮੈਨੂੰ ਮੌਕਾ ਲੱਗਾ, ਅਸੀਂ ਲੋਕ 40 ਸਾਲ ਤੋਂ ਪਾਰਟੀ 'ਚ ਕੰਮ ਕਰ ਰਹੇ ਸੀ, ਕਾਂਗਰਸ ਪਾਰਟੀ 'ਚ, ਮੇਰੇ ਸਾਥੀ ਵੀ। ਅਸੀਂ ਬੀਜੇਪੀ 'ਚ 2.5 ਸਾਲ ਪਹਿਲਾਂ ਆਏ ਹਾਂ। ਔਰ ਮੌਕਾ ਲੱਗਾ ਹੈ ਕਿ ਅਸੀਂ ਆਪਣੇ ਜਿਹੜੇ ਲੋਕਾਂ ਦੀ ਗੱਲ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ, ਕਿਉਂਕਿ ਪੰਜਾਬ ਸਰਕਾਰ ਤੇ ਕਿਸੇ ਦੀ ਗੱਲ ਸੁਣਦੀ ਹੀ ਨਹੀਂ। ਉਹ ਤੇ ਆਪਣੀ ਡਫਲੀ ਵਜਾਈ ਜਾਂਦੇ ਨੇ, ਕਿਸੇ ਦੀ ਗੱਲ ਸੁਣਦੇ ਨਹੀਂ ਤੇ ਕਿਸੇ ਨੂੰ ਕੋਈ ਰਿਲੀਫ ਦਿੰਦੇ ਨਹੀਂ। ਮੈਂ ਨਾ ਸਾਥੀਆਂ ਨਾਲ ਇਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਸਾਡੇ ਹੋਮ ਮਿਨਿਸਟਰ ਜਿਹੜੇ ਅਮਿਤ ਸ਼ਾਹ ਜੀ ਨੂੰ ਮਿਲੇ ਸੀ, ਉਹਨਾਂ ਨੂੰ ਜਾ ਕੇ ਮੈਂ ਦਰਦ ਦੱਸਿਆ ਸੀ, ਆਹੀ ਗੱਲ ਦੱਸੀ ਕਿ ਅਸੀਂ ਸਭ ਤੋਂ ਪਿਛੜੇ ਆ, ਸਾਡੇ ਵੱਲ ਬਾਰਡਰ ਵੱਲ ਧਿਆਨ ਰੱਖਿਆ ਜਾਵੇ। ਉਹਨਾਂ ਨੇ ਪੁੱਛਿਆ ਸੀ ਕਿ ਕੀ ਹੋਣਾ ਚਾਹੀਦਾ। ਅਸੀਂ ਬੇਨਤੀ ਕੀਤੀ ਸੀ ਮਿਲ ਕੇ ਕਿ ਬਾਰਡਰ ਦੇ ਨੌਜਵਾਨ ਬੱਚਿਆਂ ਨੂੰ ਫੌਜਾਂ ਵਿੱਚ, ਸੀਆਰਪੀਐਫ 'ਚ, ਕੇਂਦਰ ਜਿਹੜੀ ਸਾਡੇ ਨੌਕਰੀਆਂ ਨਿਕਲਦੀਆਂ, 5% ਰਿਜ਼ਰਵੇਸ਼ਨ ਦੇ ਦਿਓ ਤੇ ਬੱਚੇ ਨੌਕਰੀ ਕਰ ਲੈਣਗੇ ਤੇ ਕਿਤੇ ਨਾ ਕਿਤੇ ਐਡਜਸਟ ਹੋਣਗੇ। ਤੇ ਇਹ ਸਾਨੂੰ ਜਵਾਬ ਮਿਲਿਆ ਸੀਗਾ ਕਿ ਦੇਖੋ, इतने ज़्यादा लोगों को कैसे सर्विस दे सकता है ਕਿ ਜੇ ਹਰ ਘਰ 'ਚ ਹੀ ਬੱਚਾ ਬੇਰੁਜ਼ਗਾਰ ਬੈਠਾ ਹੈ। ਕਿਉਂਕਿ ਅਸੀਂ ਦੱਸਿਆ ਕਿ ਕੋਈ ਐਸਾ ਘਰ ਨਹੀਂ ਹੈ ਸਾਡੇ, ਖਾਸ ਤੌਰ ਤੇ ਮਾਝੇ 'ਚ, ਬਾਰਡਰ ਏਰੀਆ 'ਚ, ਜਿੱਥੇ ਲੜਕਾ ਜਾਂ ਲੜਕੀ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਨਹੀਂ ਬੈਠੇ। ਅੱਜ ਤੇ ਤੁਸੀਂ ਪੀਅਨ ਦੀ ਇੱਕ ਨੌਕਰੀ ਨਿਕਲਦੀ ਆ ਤੇ ਐਮਏ, ਐਮਏ ਪਾਸ ਬੱਚੇ ਵੀ ਉਹ 'ਚ ਇੱਕ ਇੱਕ ਨੌਕਰੀ ਪਿੱਛੇ 10-10 ਹਜ਼ਾਰ ਬੱਚਾ ਅਪਲਾਈ ਕਰਦਾ। ਸੋ ਇੰਨੇ ਬੁਰੇ ਹਾਲਾਤ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਪ੍ਰਪੋਜ਼ਲ ਬਣਾਓ ਜਿਹਦੇ ਨਾਲ ਤੁਹਾਡੇ ਮਾਝੇ ਦੇ ਔਰ ਖਾਸ ਤੌਰ ਤੇ ਬਾਰਡਰ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਰਾਹਤ ਮਿਲੇ। ਸੋ ਮੈਂ ਤੁਹਾਡੇ ਅੱਗੇ ਤੁਹਾਡੀ ਸਭ ਦੀ ਇਜਾਜ਼ਤ ਨਾਲ ਟਾਈਮ ਤੇ ਥੋੜ੍ਹਾ ਜਿਹਾ 5 ਕੁ ਮਿੰਟ ਲਵਾਂਗਾ। ਇੱਕ ਪ੍ਰੈਜੈਂਟੇਸ਼ਨ ਦਿਖਾਣਾ ਚਾਹੁੰਦਾ ਜਿਹੜੀ ਕਿ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦਿਖਾਈ ਸੀ। ਇਹ ਪ੍ਰੈਜੈਂਟੇਸ਼ਨ ਅਸੀਂ ਬਣਾਈ ਸੀ ਕਿ ਕਿਸ ਤਰ੍ਹਾਂ ਅਸੀਂ ਬਾਰਡਰ ਦੇ ਲੋਕਾਂ ਨੂੰ ਆਪਣੇ ਕੰਮਾਂ ਤੇ ਲਾ ਸਕਦੇ ਹਾਂ ਜੀ। ਹਾਂਜੀ, ਸੋ ਇਹਦੇ 'ਚ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਇੱਕ ਸਕੀਮ ਹੈ ਜਿਹਨੂੰ ਕਹਿੰਦੇ ਆ ਲੱਖਪਤੀ ਦੀਦੀ। ਹੁਣ ਲੱਖਪਤੀ ਦੀਦੀ ਸਕੀਮ ਇਹ ਹੈ ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਪਿਛਲੇ 3 ਸਾਲਾਂ 'ਚ ਲਗਭਗ 2.5 ਕਰੋੜ ਮਹਿਲਾਵਾਂ ਨੂੰ ਲੱਖਪਤੀ ਕਰ ਦਿੱਤਾ। ਅਮਰਾਵਤੀ ਇੱਕ ਜ਼ਿਲ੍ਹਾ ਹੈ ਮਹਾਰਾਸ਼ਟਰ 'ਚ। ਪਿਛਲੇ ਸਾਲ ਸਤੰਬਰ 'ਚ ਪ੍ਰਧਾਨ ਮੰਤਰੀ ਜੀ ਨੇ, ਨਰਿੰਦਰ ਮੋਦੀ ਜੀ ਨੇ ਉੱਥੇ ਫੰਕਸ਼ਨ ਕੀਤਾ, ਇੱਕੋ ਦਿਨ 'ਚ 11 ਲੱਖ ਮਹਿਲਾਵਾਂ ਜਿਹੜੇ ਕਿ ਬਹੁਤ ਹੀ ਗਰੀਬੀ ਰੇਖਾ ਤੋਂ ਥੱਲੇ ਸੀ, ਉਹਨਾਂ ਨੂੰ ਲੱਖਪਤੀ ਬਣਾਉਣ ਦਾ ਸਰਟੀਫਿਕੇਟ ਦਿੱਤਾ, ਕਿਉਂਕਿ ਸਭ ਦੇ ਬੈਂਕਾਂ 'ਚ ਉਹਨਾਂ ਲੱਖ ਲੱਖ ਰੁਪਇਆ ਸੀਗਾ। ਸੋ ਉਹ ਬੜਾ ਵੱਡਾ ਉਪਰਾਲਾ ਸੀਗਾ, ਪਰ ਪੰਜਾਬ 'ਚ ਇਹ ਨਾ ਤੇ ਪੰਜਾਬ ਸਰਕਾਰ ਕੋਈ ਕੰਮ ਕਰਦੀ ਹੈ ਤੇ ਨਾ ਹੀ ਕੋਈ ਹੋਰ ਕਿਸੇ ਬੰਦੇ ਦਾ ਧਿਆਨ ਗਿਆ, ਤੇ ਅੱਜ ਸਾਡੇ ਪੰਜਾਬ 'ਚ ਕੋਈ ਲੱਖਪਤੀ ਦੀਦੀ ਸਕੀਮ ਨਹੀਂ ਚੱਲਦੀ ਪਈ। ਸੋ ਮੈਂ ਇਹ ਪ੍ਰੈਜੈਂਟੇਸ਼ਨ ਇੱਕ ਬਣਾ ਕੇ ਇਹ ਆਪਣੇ ਸਾਥੀਆਂ ਦੀ ਰਾਏ ਨਾਲ ਬਣਾਈ ਸੀ। ਇਹ ਮੈਂ ਤੁਹਾਨੂੰ ਦੱਸ ਰਿਹਾ ਕਿ Welcome to the world of employed skilled youth। ਇਹਦੇ ਵਿੱਚ ਅਸੀਂ ਇਹ ਪ੍ਰੈਜ਼ੈਂਟ ਕੀਤਾ ਕਿ ਜਿਹੜੇ ਸਾਡੇ ਬੱਚੇ ਨੇ ਆਪਣੇ ਪੈਰਾਂ ਤੇ ਤਾਂ ਖਲੋ ਸਕਦੇ ਨੇ, ਜੇ ਤੁਸੀਂ ਨੌਕਰੀ ਨਹੀਂ ਦੇ ਸਕਦੇ, ਘੱਟੋ ਘੱਟ ਆਪਣਾ ਕੰਮ ਤੇ ਕਰ ਸਕਦੇ। Government of India the approved scheme ਹੈ ਜਿਹਦੇ ਵਿੱਚ ਮੁਦਰਾ ਯੋਜਨਾ 'ਚ ਮਹਿਲਾਵਾਂ ਨੂੰ 10 ਲੱਖ ਤੱਕ ਬਿਨਾਂ ਕਿਸੇ ਗਰੰਟੀ ਤੋਂ ਆਪਣਾ ਲੋਨ ਮਿਲ ਸਕਦਾ ਔਰ ਆਪਣਾ ਉਹ ਕਿੱਤਾ ਚਲਾ ਸਕਦੀ ਹੈ। 2.5 ਕਰੋੜ ਮਹਿਲਾਵਾਂ ਹਿੰਦੁਸਤਾਨ 'ਚ ਇਹ ਕੰਮ ਕਰਦੀਆਂ ਪਈਆਂ ਵੱਖਰੇ ਵੱਖਰੇ ਕਿੱਤੇ 'ਚ। ਅਸੀਂ ਬਾਰਡਰ ਵਾਸਤੇ ਪ੍ਰਪੋਜ਼ ਕੀਤਾ ਸੀਗਾ ਕਿ ਇਹਦੇ 'ਚ ਤੁਸੀਂ ਸਮਝੋ ਕਿ ਇਹਦੇ ਵਿੱਚ ਅਸੀਂ ਕਿਹਾ ਕਿ ਬੱਚੇ ਜਿਹੜੇ ਨੇ ਸਾਡੇ, ਉਹਨਾਂ ਨੂੰ ਅਸੀਂ ਸਕਿੱਲ ਕਰਾ ਕੇ ਇਹ ਜਿਹੜਾ ਵਾ Women Empowerment on the Border District, ਇਹ ਪ੍ਰੈਜੈਂਟੇਸ਼ਨ ਦਿੱਤੀ। ਉਹਦੇ 'ਚ ਕਿਹਾ ਹੈ ਕਿ ਅਸੀਂ ਬੱਚਾ ਜਿਹੜਾ ਹੈ ਉਹ ਸਕਿੱਲ ਡਿਵੈਲਪਮੈਂਟ 'ਚ ਉਹਨੂੰ ਫਾਰਮਰ ਦਾ, ਡੇਅਰੀ ਫਾਰਮ ਦਾ ਕੋਰਸ ਕਰਾਈਏ। ਉਹ ਡੇਅਰੀ ਫਾਰਮ ਦਾ ਕੋਰਸ ਕਰੇਗਾ ਬੱਚਾ, ਗਵਰਨਮੈਂਟ ਆਫ ਇੰਡੀਆ ਨੇ ਪੈਸੇ ਦੇਣੇ ਆ, ਉਹ 'ਚ ਬੱਚਾ ਬਿਲਕੁਲ ਫ੍ਰੀ ਪੜ੍ਹਦਾ। ਉਹ 3 ਮਹੀਨੇ ਦਾ ਕੋਰਸ ਹੈ, ਗਵਰਨਮੈਂਟ ਆਫ ਇੰਡੀਆ ਕਰਾਉਂਦੀ ਹੈ, ਜਿਹਦੇ 'ਚ ਬੱਚੇ ਨੂੰ ਸਰਟੀਫਿਕੇਟ ਮਿਲਦਾ। ਉਸ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਹੈ ਕਿ ਜਿਹੜਾ ਉਹ ਚਾਹੁੰਦੇ ਨੇ ਕਿ ਅਗਲੇ 2 ਸਾਲਾਂ 'ਚ ਅਸੀਂ ਦੇਸ਼ ਦੇ ਵਿੱਚ ਘੱਟੋ ਘੱਟ 2 ਕਰੋੜ ਹੋਰ ਲੱਖਪਤੀ ਦੀਦੀਆਂ ਬਣਾ ਦੀਦੀ ਦਾ ਪ੍ਰੋਗਰਾਮ ਕਰਨਾ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਜਿਹੜੇ ਸਾਡੇ ਹੋਮ ਮਿਨਿਸਟਰ ਸਾਹਿਬ ਨੇ, ਇਹ ਕੋਆਪਰੇਟਿਵ ਮਿਨਿਸਟਰ ਨੇ ਜੀ, ਅਸੀਂ ਮੰਗੀ ਸੀ ਕਿ 5 ਏਕੜ, ਇੱਧਰ ਕੁਰਸੀ ਆ, ਕੁਰਸੀ ਤੇ। 5 ਏਕੜ ਤੋਂ ਘੱਟ ਜ਼ਮੀਨ ਵਾਲਾ ਕਿਸਾਨ ਜਿਹੜਾ ਵਾ, ਬੈਂਕਾਂ ਦੇ ਕਰਜ਼ੇ 'ਚ ਡੁੱਬਿਆ ਵਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੇ ਗਰੀਬ ਕਿਸਾਨ ਜਿਹੜੇ ਆ ਖੁਦਕੁਸ਼ੀ ਕਰਦੇ। ਖੁਦਕੁਸ਼ੀ ਕਿਉਂ ਕਰਦੇ? ਕਿ ਜਿਹੜੀ ਜ਼ਮੀਨ ਆ, ਜਿਹਨੂੰ ਅਸੀਂ ਮਾਂ ਸਮਝਦੇ ਆ, ਆਪਣੇ ਮਾਤਾ ਦਾ ਰੂਪ ਹੈ, ਉਹ ਜੇ ਕਰਜ਼ੇ 'ਚ ਦਿੱਤੀ ਗਈ ਹੈ ਜ਼ਮੀਨ, ਤੇ ਉਹ ਲੋਕਾਂ ਕੋਲੋਂ ਕਰਜ਼ਾ ਦਿੱਤਾ ਨਹੀਂ ਗਿਆ, ਵਿਆਜ ਵੀ ਦਿੱਤਾ ਨਹੀਂ ਗਿਆ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਵਨ ਟਾਈਮ ਸੈਟਲਮੈਂਟ ਸਕੀਮ ਬਣਾ ਦਿਓ, ਜਿਸ ਤਰ੍ਹਾਂ ਕਿ ਇੰਡਸਟਰੀ ਨੂੰ ਤੁਸੀਂ ਸਭ ਜਾਣਦੇ ਜੇ ਕਿ ਇੰਡਸਟਰੀ ਅਗਰ ਕੋਈ ਸਿੱਕ ਹੋ ਜਾਵੇ, ਮਾਨ ਸਾਹਿਬ, ਉਹਨੂੰ one time settlement scheme bank ਦਿੰਦਾ ਹੈ ਤੇ ਉਹਦਾ ਸਾਰਾ ਵਿਆਜ ਮਾਫ ਕਰ ਦਿੰਦੇ, ਹੋਰ ਵੀ ਰਿਆਇਤਾਂ ਦੇ ਦਿੰਦੇ ਨੇ। ਅਸੀਂ ਇਹ ਬੇਨਤੀ ਕੀਤੀ ਸੀ ਕਿ ਪ੍ਰਧਾਨ ਮੰਤਰੀ ਜੀ, ਕਿਰਪਾ ਕਰਕੇ ਪੰਜਾਬ ਦੇ ਕਿਸਾਨਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਹੈ ਬਣਾਈ ਜਾਵੇ। ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਦੀ ਇਹ ਚਿੱਠੀ ਹੈ, ਇਹਦੇ ਚ ਉਹਨਾਂ ਨੇ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਲਿਖ ਦਿੱਤਾ ਔਰ ਲੈਂਗੁਏਜ ਲਿਖੀ ਹੈ ਕਿ farmers with less than 5 acre of land are burdened with bank loans. Interest should be waived through OTS scheme to prevent them from committing suicide. ਪ੍ਰਧਾਨ ਮੰਤਰੀ ਜੀ ਦੇ ਆਫਿਸ ਚੋਂ ਇਹ ਨਿਰਦੇਸ਼ ਜਿਹੜੇ ਗਏ ਨੇ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਕਿ ਤੁਸੀਂ ਆਪਣੀ ਪਾਲਿਸੀ ਦੇ ਹਿਸਾਬ ਨਾਲ ਇਹ ਵਨ ਟਾਈਮ ਸੈਟਲਮੈਂਟ ਸਕੀਮ ਬਣਾਓ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਵੇ। ਅਗਰ ਇਹ ਸਕੀਮ ਬਣ ਕੇ ਆਂਦੀ ਹੈ ਜਦੋਂ, ਤੇ ਮੈਂ ਸਮਝਦਾ ਕਈ ਹਜ਼ਾਰ ਕਰੋੜ ਦਾ ਪੰਜਾਬ ਦੇ ਕਿਸਾਨਾਂ ਨੂੰ ਰਾਹਤ ਮਿਲੇਗੀ ਔਰ ਹਜ਼ਾਰਾਂ ਕਰੋੜ ਜਿਹੜੇ ਪੰਜਾਬ ਦੇ ਜਿਹੜੇ ਕਰਜ਼ੇ 'ਚ ਡੁੱਬੇ ਕਿਸਾਨ ਆ, ਉਹਨਾਂ ਨੂੰ ਰਾਹਤ ਮਿਲੇਗੀ। ਅਗਲਾ ਪੁਆਇੰਟ ਅਸੀਂ ਲਿਖਿਆ ਸੀਗਾ ਕਿ ਜਿਹੜੇ बाढ़ग्रस्त इलाके के निरीक्षण करवा के किसानों को प्रति एकड़ 20,000 की राहत डायरेक्ट बेनिफिट स्कीम द्वारा किसानों को दिया जाए। ਜਿੰਨੇ ਵੀ ਕਿਸਾਨਾਂ ਦੇ ਫਸਲਾਂ ਖਰਾਬ ਹੋ ਗਈਆਂ, ਇਹ ਸਾਡੇ ਸਾਰੇ ਪੰਜਾਬ ਦੀ ਮੰਗ ਸੀ। ਅਸੀਂ ਕਿਹਾ ਸੀ, ਲਿਖ ਕੇ ਦਿੱਤਾ ਪ੍ਰਧਾਨ ਮੰਤਰੀ ਜੀ ਨੂੰ, ਕਿਰਪਾ ਕਰਕੇ 20,000 ਰੁਪਏ ਏਕੜ ਦਿੱਤਾ ਜਾਏ। ਸ਼ਿਵਰਾਜ ਜੀ ਨੇ ਕੱਲ੍ਹ ਅਨਾਉਂਸ ਕੀਤਾ ਕਿ ਲਗਭਗ 450, 480 ਕਰੋੜ ਜਿਹੜਾ ਹੈ, ਉਹਨਾਂ ਨੇ ਕਿਹਾ ਕਿ 480 ਕਰੋੜ ਰੁਪਇਆ ਗਵਰਨਮੈਂਟ ਆਫ ਪੰਜਾਬ ਨੂੰ ਜਾ ਚੁੱਕਾ ਹੈ, ਪਰ ਗਵਰਨਮੈਂਟ ਆਫ ਪੰਜਾਬ ਅਜੇ ਤੱਕ ਕਿਸਾਨਾਂ ਤੱਕ ਪਹੁੰਚਾਉਣ ਨੂੰ ਅਸਫਲ ਹੈ। ਉਹ ਕਹਿੰਦੇ ਜਦੋਂ ਯੂਸੀ ਦੇ ਦੋਗੇ, ਯੂਟਿਲਾਈਜੇਸ਼ਨ ਸਰਟੀਫਿਕੇਟ ਦੇ ਦੋਗੇ, ਫੇਰ ਆ ਜਾਣਗੇ ਬਾਕੀ ਪੈਸੇ। ਸੋ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ, ਉਹ ਕਿਸਾਨਾਂ ਦੇ ਹਿੱਤ ਦੇ ਕੰਮ ਨਹੀਂ ਕਰ ਰਹੀ, ਉਹਨਾਂ ਦਾ ਧਿਆਨ ਪਤਾ ਨਹੀਂ ਕਿੱਥੇ ਹੈ। ਕਿਸਾਨਾਂ ਨੂੰ ਅਗਰ ਰਾਹਤ ਦੇਣੀ ਹੈ ਤੇ 480 ਕਰੋੜ ਫਟਾਫਟ ਵੰਡਣਾ ਚਾਹੀਦਾ, ਕਿਸਾਨਾਂ ਨੂੰ ਰਾਹਤ ਦੇਣੀ ਚਾਹੀਦੀ ਹੈ ਔਰ ਬਾਕੀ ਫਿਰ ਅਗਲੀ ਡਿਮਾਂਡ ਕਰਨੀ ਚਾਹੀਦੀ ਹੈ। ਫਾਈਨਲੀ ਪੰਜਵਾਂ ਨੰਬਰ ਮੈਂ ਲਿਖਿਆ ਸੀਗਾ ਅਸੀਂ ਸਭ ਨੇ कि बॉर्डर के छह जिलों के हजारों बच्चे बेरोजगार हैं। हमने इन जिलों के 10,000 किसानों और खेत मजदूरों की बच्चियों को प्रधानमंत्री लखपति बहना के प्रोग्राम में सहायता करके अपने व्यवसाय चलाने के लिए विनती की है, जिसे स्वीकार किया जाए। ਸੋ ਖੁਸ਼ੀ ਦੀ ਗੱਲ ਇਹ ਆ ਕਿ ਇਹਨਾਂ ਬੱਚਿਆਂ ਵਾਸਤੇ ਵੀ ਪ੍ਰਧਾਨ ਮੰਤਰੀ ਜੀ ਨੇ ਰਿਜ਼ਰਵ ਬੈਂਕ ਨੂੰ ਲਿਖਿਆ, ਕਿਉਂਕਿ ਇਹ ਅਪਰੂਵਡ ਸਕੀਮ ਹੈ ਲੱਖਪਤੀ ਭੈਣਾਂ, ਕੋਈ ਨਵੀਂ ਸਕੀਮ ਨਹੀਂ ਹੈ।
ਉਹਨਾਂ ਨੇ ਕਿਹਾ ਕਿ children of 10,000 farmers of these district, border district should be helped under the Prime Minister Lakhpati Behna scheme. This is almost 1000 crores, ਕਿਉਂਕਿ 10 ਲੱਖ ਇੱਕ ਭੈਣ ਨੂੰ ਮਿਲਣਾ ਹੈ ਔਰ 10 ਲੱਖ ਤੱਕ ਆਪਣਾ ਉਹ ਕੋਈ ਨਾ ਕੋਈ ਵਿਵਸਾਇ ਚਲਾ ਸਕਦੇ। ਅਗਰ 10 ਲੱਖ ਨੂੰ 10,000 ਨਾਲ ਜ਼ਰਬ ਕਰੀਏ ਤੇ 1000 ਕਰੋੜ ਰੁਪਏ ਬਣਦਾ ਹੈ। ਇਹ ਰਾਹਤ ਕੇਂਦਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ, ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਅਵੇਲੇਬਲ ਹੈ। ਲੈਣਾ ਕਿਹਨੇ ਆ? ਪੰਜਾਬ ਦੇ ਲੋਕਾਂ ਨੇ, ਸਾਡੇ ਬਾਰਡਰ ਦੇ ਬੱਚਿਆਂ ਨੇ ਜਾਂ ਪੰਜਾਬ ਸਰਕਾਰ ਨੇ ਉਹ 'ਚ ਮਦਦ ਕਰਨੀ ਹੈ। ਪੰਜਾਬ ਸਰਕਾਰ ਤੋਂ ਤਾਂ ਮੈਨੂੰ ਕੋਈ ਉਮੀਦ ਨਹੀਂ ਹੈ, ਪਰ ਅਸੀਂ ਸਭ ਨੇ ਅੱਜ ਜਿੰਨੇ ਮਾਝੇ ਦੇ ਬੈਠੇ ਸਾਡੇ ਸਾਰੇ ਜਰਨੈਲ, ਅਸੀਂ ਲੋਕ ਫੈਸਲਾ ਕੀਤਾ ਕਿ ਅਸੀਂ 10,000 ਬੱਚਿਆਂ ਨੂੰ ਉਹਨਾਂ ਦਾ ਹੱਕ ਦਿਵਾਉਣਾ। ਪਹਿਲੇ 10,000 ਬੱਚੇ ਜਿਹੜੇ ਆ ਉਹ ਆਪਣੇ ਪੈਰਾਂ ਤੇ ਖਲੋਣ ਤੇ ਫਿਰ 10,000 ਫੇਰ ਮੰਗੇ ਜਾਣਗੇ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਲਗਭਗ 2 ਕਰੋੜ ਬੱਚਿਆਂ ਨੂੰ ਅਗਲੇ 2-3 ਸਾਲਾਂ 'ਚ ਇਹ ਲੱਖਪਤੀ ਭੈਣਾਂ ਦੀ ਸਕੀਮ 'ਚ ਕਵਰ ਕਰਨਾ ਹੈ। ਤੇ ਸਾਰੇ ਹਿੰਦੁਸਤਾਨ 'ਚ ਹੁੰਦਾ ਤੇ ਪੰਜਾਬ 'ਚ ਵੀ ਹੋਣਾ ਚਾਹੀਦਾ। ਸੋ ਇਹ ਜਿਹੜੇ ਪ੍ਰੋਗਰਾਮ ਸੀ ਲੈ ਕੇ ਅਸੀਂ ਗਏ ਸੀ ਪ੍ਰਧਾਨ ਮੰਤਰੀ ਸਾਹਿਬ ਕੋਲ। ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਚਿੱਠੀ ਆਈ ਹੈ ਇੱਕ ਨਿਮਾਣੇ ਜਿਹੇ ਵਰਕਰ ਦੇ ਲਈ, ਔਰ ਉਹ ਚਿੱਠੀ 'ਚ ਕਲੀਅਰ ਲਿਖਿਆ ਔਰ ਥੱਲੇ ਲਿਖਿਆ, ਉਹਨਾਂ ਨੇ ਇੰਸਟਰਕਸ਼ਨ ਦਿੱਤੀ ਹੈ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਕਿ ਇਹਨਾਂ ਚੀਜ਼ਾਂ ਤੇ ਫੈਸਲਾ ਕਰਕੇ ਡਾਇਰੈਕਟਲੀ ਜਿਹੜਾ ਅਸ਼ਵਨੀ ਸੇਖੜੀ ਨੂੰ ਤੁਸੀਂ ਰਿਪੋਰਟ ਕਰਨੀ ਹੈ। ਸੋ ਸਾਨੂੰ ਫਿਰ ਜਵਾਬ ਆਏਗਾ। ਮੈਂ ਚਿੱਠੀ ਲਿਖੀ ਆਰਬੀਆਈ ਦੇ ਵਿੱਚ ਆਲਰੇਡੀ, ਜਿਹੜੇ ਜਨਰਲ ਮੈਨੇਜਰ ਇਹ ਹੈਗੇ ਨੇ ਤੁਹਾਡੇ Finance, Inclusion and the Department Division ਜਿਹੜਾ ਹੈ, ਡਿਵੈਲਪਮੈਂਟ ਡਿਵੀਜ਼ਨ ਜਿਹੜਾ ਹੈ, ਉੱਥੇ ਚਿੱਠੀ ਲਿਖੀ ਹੈ। ਇਹ ਅਪਾਇੰਟਮੈਂਟ ਆਏਗੀ ਤੇ ਆਪਾਂ ਸਾਰਿਆਂ ਨੇ ਮਿਲਣ ਜਾਣਾ ਹੁਣ, ਕਿਉਂਕਿ ਪ੍ਰਧਾਨ ਮੰਤਰੀ ਜੀ ਦੇ ਆਫਿਸ ਚੋਂ ਆ ਦੇਖੋ ਤੁਸੀਂ, ਇਹ ਆਦੇਸ਼ ਪ੍ਰਧਾਨ ਮੰਤਰੀ ਦੇ ਆਫਿਸ ਚੋਂ ਗਿਆ ਹੈ, श्री संजीव कुमार मिश्रा जी की तरफ से।
ਸੰਜੇ ਕੁਮਾਰ।
ਸੰਜੇ ਕੁਮਾਰ ਮਿਸ਼ਰਾ ਜੀ। ਹਾਂਜੀ, ਔਰ ਇਹ ਸਾਰੇ ਅਫਸਰਾਂ ਦੇ ਸਾਈਨ ਨੇ। ਇਹ ਆਫੀਸ਼ੀਅਲ ਆਰਡਰ ਹੈ, ਇਹਨੂੰ ਫਾਲੋ ਅਪ ਕਰਨਾ ਹੁਣ ਸਾਡਾ ਧਰਮ ਹੈ। ਅਸੀਂ ਆਰਬੀਆਈ ਵੀ ਜਾਵਾਂਗੇ, ਜਿੱਥੇ ਕਿਤੇ ਵੀ ਜਾਣਾ ਪਏਗਾ, ਜਾ ਕੇ ਅਸੀਂ ਬੇਨਤੀ ਕਰਕੇ ਜਿਹੜਾ ਹੱਕ ਹੈ ਸਾਡੇ ਮਾਝੇ ਦੇ ਬੱਚਿਆਂ ਦਾ, 10,000 ਬੱਚੇ ਆਪਣੇ ਪੈਰ ਤੇ ਖਲੋਣ, ਆਵਾਸ ਯੋਜਨਾ ਸਾਡੇ ਜਿਹੜੇ ਘਰ ਕੱਚੇ ਨੇ ਉਹ ਪੱਕੇ ਹੋਣ, ਠੀਕ ਹੈ ਜੀ, ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਮਿਲੇ। ਇਹ ਸਾਰੇ ਕੰਮ ਜਿਹੜੇ ਅਸੀਂ ਇਹਦੇ ਲਈ ਵਰਕ ਕਰਨਾ ਹੈ। ਸੋ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਇਸ ਲਈ ਸੱਦੀ ਹੈ ਕਿ ਅੰਮ੍ਰਿਤਸਰ ਦੀ ਪਾਵਨ ਧਰਤੀ ਹੈ, ਅਸੀਂ ਇੱਥੇ ਬਹਿ ਕੇ ਬੇਨਤੀ ਕਰੀਏ ਕਿ ਪੰਜਾਬ ਦੇ ਲੋਕ ਇਹਨਾਂ ਚੀਜ਼ਾਂ ਦੇ ਘੱਟੋ ਘੱਟ ਇਕੱਠੇ ਹੋ ਜਾਣ। ਪਾਰਟੀਆਂ ਜਿਹੜੀਆਂ ਆਪਣੇ ਆਪਣੇ ਹਿਸਾਬ ਨਾਲ ਆਪਣੀ ਆਪਣੀ ਪੋਲਿਟਿਕਸ ਕਰ ਰਹੀਆਂ। ਮੈਨੂੰ ਉਮੀਦ ਹੈ ਕਿ ਜਿਹੜੀਆਂ ਗੱਲਾਂ ਆਪਾਂ ਚੱਕੀਆਂ ਵਾ ਮਾਝੇ ਦੇ ਔਰ ਬਾਰਡਰ ਦੇ ਲੋਕਾਂ ਲਈ, ਖਾਸ ਤੌਰ ਤੇ ਪੰਜਾਬ ਦੇ ਲਈ, ਨੌਜਵਾਨ ਬੱਚਿਆਂ ਦੇ ਲਈ, ਪੋਲੀਟੀਕਲ ਆਪਣੇ ਮਕਸਦ ਤੋਂ ਉੱਪਰ ਉੱਠ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਹਨਾਂ ਦੇ ਉੱਤੇ ਸਾਨੂੰ ਸਪੋਰਟ ਦੇਣ, ਪ੍ਰਧਾਨ ਮੰਤਰੀ ਜੀ ਨੂੰ, ਕੇਂਦਰ ਸਰਕਾਰ ਨੂੰ ਜਾ ਕੇ ਆਪਣੇ ਵਿਊਜ਼ ਦੇਣ, ਔਰ ਇਹ ਜਿਹੜੀ ਚੀਜ਼ਾਂ ਪੰਜਾਬ 'ਚ ਆ ਜਾਣਗੀਆਂ ਤੇ ਮੈਂ ਸਮਝਦਾ ਇਹਦੇ 'ਚ ਘੱਟੋ ਘੱਟ 25,000 ਕਰੋੜ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋ ਸਕਦਾ, ਪ੍ਰੋਵਾਈਡਡ ਅਸੀਂ ਪੰਜਾਬੀ ਲੋਕ ਇਕੱਠੇ ਹੋ ਕੇ ਇੱਕੋ ਆਵਾਜ਼ ਕਰੀਏ ਕਿ ਸਾਡੇ ਪੰਜਾਬ ਦੇ ਬੱਚਿਆਂ ਲਈ ਕੁਛ ਨਾ ਕੁਛ ਕਰਨਾ ਚਾਹੀਦਾ। ਨੌਜਵਾਨ ਬੱਚੇ ਬੇਰੁਜ਼ਗਾਰ ਨੇ, ਨਸ਼ਿਆਂ 'ਚ ਘੁੰਮ ਰਹੇ ਨੇ, ਨਸ਼ਿਆਂ 'ਚ ਡੁੱਬੇ ਨੇ।
ਡਿਸਕਸ ਹੁੰਦਾ ਪਿਆ ਸੀ ਸਵੇਰੇ ਵੀ ਆਪਸ 'ਚ, ਅਸੀਂ ਰੋਜ਼ ਕਿਤੇ ਨਾ ਕਿਤੇ ਮਿਲਦੇ ਆ, ਡਿਸਕਸ਼ਨ ਕਰਦੇ ਆ। ਲਾਲੀ ਭਾਜੀ ਵੀ ਸੀਗਾ, ਵਧਵਾ ਸਾਹਿਬ ਵੀ ਸੀ। ਰੋਜ਼ ਗੋਲੀ ਚੱਲਦੀ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਅੱਜ ਤੱਕ ਦੇਖੋ, ਜੋ ਅੱਤਵਾਦ ਸੀ ਉਦੋਂ ਵੀ ਆਪਾਂ, ਤੁਹਾਨੂੰ ਪਤਾ ਐਮਐਲਏ ਰਿਹਾ 1985 ਤੋਂ ਮੈਂ, ਉਦੋਂ ਵੀ ਇਸ ਤਰ੍ਹਾਂ ਹਾਲਾਤ ਨਹੀਂ ਸੀਗੇ ਕਿ ਰੋਜ਼ ਗੋਲੀ ਚੱਲੇ ਤੇ ਫਿਰ ਰੋਜ਼ ਫਿਰੌਤੀਆਂ ਹੁੰਦੀਆਂ, ਟੈਲੀਫੋਨ ਆਉਂਦੇ ਨੇ, ਕਰੋੜਾਂ ਰੁਪਈਏ ਲੋਕਾਂ ਦੇ ਘਰਾਂ ਚੋਂ ਜਾ ਰਹੇ ਨੇ, ਲੋਕ ਗਰੀਬ ਹੋ ਰਹੇ ਨੇ। ਤਾਂ ਲਾਅ ਐਂਡ ਆਰਡਰ ਬਿਲਕੁਲ ਖਤਮ ਹੈ। ਸਰਕਾਰ ਨੂੰ ਇਹ ਬੇਨਤੀ ਹੈ ਕਿ ਕੰਮ ਵੱਲ ਧਿਆਨ ਦੇ। ਲਾਅ ਐਂਡ ਆਰਡਰ ਦੇਖੋ, ਤੁਹਾਡੇ ਕੋਲ ਪੈਸਾ ਹੈ ਨਹੀਂ, ਤੁਸੀਂ ਕਰਨਾ ਕੁਝ ਹੈ ਨਹੀਂ, ਘੱਟੋ ਘੱਟ ਲਾਅ ਐਂਡ ਆਰਡਰ ਤੇ ਠੀਕ ਕਰ ਸਕਦੇ ਹੋ।
ਦੀ ਸਕੀਮ ਹੈ ਜਿਹੜੀ, ਇੱਥੇ ਲੋਕਾਂ ਨੂੰ ਜਾਗਰੂਕ ਕਰੋ ਜੀ।
ਮੈਂ ਅੱਜ ਦੋ ਚੀਜ਼ਾਂ ਕਹਿਣਾ ਚਾਹੁੰਦਾ। ਇੱਕ ਤੇ ਵੀਰ ਬੋਨੀ ਨੇ ਜਿਹੜੀ ਗੱਲ ਕੀਤੀ ਹੈ, ਮਤਾ ਚੁੱਕਿਆ, ਅਸੀਂ ਸਾਰੇ ਇਸ ਚੀਜ਼ ਨਾਲ ਐਗਰੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਐਸਐਚਓ ਦੀ ਕੁੜੀ ਨੂੰ ਕੁੜੀ ਦੀ ਗਾਲ ਕੱਢੀ ਹੈ ਨਾ, ਇਹ ਸਮਝ ਲਓ ਸਾਡੀ ਕੁੜੀ ਨੂੰ ਗਾਲ ਕੱਢੀ ਹੈ। ਅਗਰ ਪੰਜਾਬੀਆਂ 'ਚ ਗੈਰਤ ਹੈਗੀ ਆ ਤੇ ਮਾਂ 'ਚ ਗੈਰਤ ਹੈਗੀ ਆ, ਇਸ ਐਮਐਲਏ ਦੇ ਪਰਚਾ ਕਰੇ ਹੋਣੇ, ਐਫਆਈਆਰ, ਤੇ ਦੇਖੋ ਪੁਲਿਸ ਕਿੱਦਾਂ ਕੰਮ ਕਰਦੀ ਹੈ। ਤੁਸੀਂ ਐਸਐਚਓ ਦੀ ਲੜਕੀ ਨੂੰ ਧੀਆਂ ਦੀ ਗਾਲਾਂ ਕੱਢੋਗੇ ਤੇ ਕੌਣ ਕੰਮ ਕਰੇਗਾ ਤੁਹਾਡੇ ਲਈ? ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਅੱਜ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਬੈਠੇ ਆ। ਨੋ ਡਾਊਟ ਕਿ ਸਾਡੇ 'ਚ ਕੋਈ ਐਸੇ ਐਮਐਲਏ ਨਹੀਂ, ਪਰ ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ। ਮੈਨੂੰ 28,000 ਵੋਟ ਪਈ ਪਿਛਲੇ ਚੁਣਾਵ 'ਚ, ਅਦਰਵਾਈਜ਼ 50,000 ਦੇ ਉੱਤੇ ਪੈਂਦੀ ਹੁੰਦੀ ਆ। ਸਾਰੇ ਬੰਦੇ ਲੋਕਾਂ ਦੇ ਬੰਦੇ ਨੇ। ਅਸੀਂ ਤੇ ਇੱਕ ਆਪਸ 'ਚ ਵਾਅਦਾ ਕਰਕੇ ਬੈਠੇ ਆ ਕਿ ਬਾਰਡਰ ਦੇ ਲੋਕਾਂ ਦੀ ਲੜਾਈ ਅਸੀਂ ਲੜਨੀ ਹੈ। 10,000 ਮਹਿਲਾਵਾਂ ਲਈ ਆਪਾਂ ਪ੍ਰਧਾਨ ਮੰਤਰੀ ਜੀ ਕੋਲ ਸੈਂਕਸ਼ਨ ਕਰਵਾ ਕੇ ਆਏ ਹਾਂ। 10,000 ਮਹਿਲਾ ਪਠਾਨਕੋਟ ਤੋਂ ਲੈ ਕੇ ਤਰਨ ਤਾਰਨ ਤੱਕ ਹਰ ਪਿੰਡ 'ਚ ਜਿਹੜਾ ਬੱਚਾ ਕੰਮ ਕਰਨਾ ਚਾਹੇਗਾ ਨਾ, ਅਸੀਂ ਉਹਨਾਂ ਨੂੰ ਐਡਜਸਟ ਕਰਾਉਣਾ ਉਹ 'ਚ। ਇਹ ਸਾਡਾ ਧਰਮ ਆ, ਕਰਾਵਾਂਗੇ। ਕੰਮ ਹੋ ਗਿਆ ਸਮਝੋ। ਉਹ ਬੱਚਿਆਂ ਨੂੰ ਕੰਮ ਤੇ ਲਾ ਕੇ ਫਿਰ ਅਗਲੇ 10,000 ਬੱਚੇ ਲਵਾਂਗੇ ਔਰ ਇੱਕ ਦਿਨ ਐਸਾ ਆਏਗਾ ਕਿ ਬਾਰਡਰ 'ਚ ਵੀ ਖੁਸ਼ਹਾਲੀ ਆਏਗੀ।
ਇੱਕ ਸਰ, ਸਰਕਾਰ ਨੇ ਅੱਜ ਚੋਣਾਂ ਦਾ ਐਲਾਨ ਕਰਤਾ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ
ਹਾਂਜੀ।
ਸਾਰਾ ਬੋਰਡ ਇਸ ਤਰ੍ਹਾਂ ਲੱਗਿਆ ਜਿਸ ਤਰ੍ਹਾਂ ਕੋਈ ਗਵਰਨਰ ਬਣਾਇਆ ਹੁੰਦਾ ਇਹਨੂੰ ਅਫਗਾਨਿਸਤਾਨ ਦਾ, ਇਹੋ ਜਿਹੇ ਬੋਰਡ ਲੱਗੇ ਆ ਸਾਰੇ ਪੰਜਾਬ ਦੇ ਵਿੱਚ ਇੱਕ ਮੁੱਖ ਬੁਲਾਰੇ ਦੇ। ਤੇ ਮੁੱਖ ਬੁਲਾਰਾ ਆਹ ਤੁਹਾਨੂੰ ਦੱਸਣਾ ਚਾਹੁੰਦਾ ਆ, ਮੈਨੂੰ ਹੁਣੇ ਹੀ ਅੱਜ ਦੁਪਹਿਰੇ ਵੀਡੀਓ ਆਈ ਆ।
ਵੀਡੀਓ ਆਈ।
ਆ ਮੁੱਖ ਬੁਲਾਰਾ ਦੇ ਅਜਨਾਲੇ ਚੌਂਕ 'ਚ ਖਲੋ ਕੇ ਗਾਲਾਂ ਕੱਢਦਾ ਪਿਆ ਕੁੜੀਆਂ ਦੀਆਂ, ਐਸਐਚਓ ਅਜਨਾਲੇ ਨੂੰ। ਆ ਲਓ, ਆ ਜੇ ਲਾਅ ਐਂਡ ਆਰਡਰ ਦੇ ਆ ਜੀ ਇਦਾਂ ਦੀ ਜ਼ਬਾਨਾਂ।
ਇਹ ਮੁੱਖ ਬੁਲਾਰਾ।
ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਆਪਾਂ ਦਿਹਾੜੇ ਮਨਾਉਂਦੇ ਪਏ ਆ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀਆਂ ਆਪਾਂ ਕੁਰਬਾਨੀਆਂ ਯਾਦ ਕਰਦੇ ਪਏ ਆ, ਤੇ ਮੁੱਖ ਬੁਲਾਰੇ ਇਹਨਾਂ ਦੇ ਜਿਹੜੇ ਐਮਐਲਏ, ਜਿਹੜੇ ਇਹਨਾਂ ਨੂੰ ਤਾਜਪੋਸ਼ੀ ਕਈ ਕਈ ਦੀ ਵਜ਼ੀਰਾਂ ਦੀ ਵੀ ਹੋਈ ਆ, ਉਹਨੂੰ ਲਾਹ ਵੀ ਦਿੱਤਾ, ਤੇ ਉਹ ਸਾਡੇ ਅਜਨਾਲੇ ਚੌਂਕ 'ਚ ਦਿਨ ਦਿਹਾੜੇ ਪੰਜਾਬ ਦੀਆਂ ਕੁੜੀਆਂ ਨੂੰ ਤੇ ਐਸਐਚਓ ਨੂੰ ਕੱਢਦਾ ਪਈ ਜਿਹੜਾ ਹੁਣ ਡਿਊਟੀ ਆ ਮੁਲਾਜ਼ਮ।
ਪੰਜਾਬ ਦੀਆਂ ਕੁੜੀਆਂ ਨੂੰ,
ਇਹ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਤੇ ਬੇੜਾ ਗਰਕ ਕਰਤਾ ਇਹਨਾਂ ਨੇ ਗੈਂਗਸਟਰਵਾਦ। ਕਦੀ ਐਮਐਲਏ ਵੇਖਿਆ ਟ੍ਰੈਫਿਕ ਕਰਦੇ ਸਹੀ? ਆਹ ਫੋਟੋ ਦੇ ਵਿੱਚ ਐਮਐਲਏ ਪੇ ਟ੍ਰੈਫਿਕ ਗੱਡੀਆਂ ਮੋੜਦਾ ਪਿਆ, ਖੋਤੇ ਮੋੜਦਾ ਪਿਆ, ਘੋੜੀਆਂ ਮੋੜਦਾ ਪਿਆ, ਗਲੀਆਂ ਮੋੜਦਾ ਪਿਆ ਸਾਡੇ ਨਾਲੇ ਨਾਲੇ ਗਾਲਾਂ ਕੱਢਦਾ ਪਿਆ।
ਨਾਲੇ ਗਾਲਾਂ ਕੱਢਦੇ ਬੱਚਿਆਂ ਨੂੰ।
ਆਹ ਤੇ ਹਾਲ ਆ। ਦੱਸੋ ਕਿਹਨੂੰ ਇਹ ਗੂੰਗੇ ਅੰਨੇ ਗੂੰਗੇ ਮਹਾਤਮਾ ਗਾਂਧੀ ਤਿੰਨ ਬਾਂਦਰ ਹੀ ਨਾ, ਅੰਨੇ ਗੂੰਗੇ ਤੇ ਬੋਲੇ, ਇਹ ਤਿੰਨ, ਇਹ ਸਭ ਕੁਝ ਇਸ ਸਰਕਾਰ ਦੀ ਕੁਆਲਿਟੀ ਆ। ਇਹਨਾਂ ਦਾ ਕੋਈ ਆਸ ਨਾ ਰੱਖਿਓ। ਆਪਣਾ ਪੱਖ ਆਪਣਾ ਜਿਹੜਾ ਸ਼ੇਖੜੀ ਸਾਹਿਬ ਨੇ ਆਖਿਆ ਬਾਰਡਰ ਦੀਆਂ ਸਮੱਸਿਆਵਾਂ, ਸਿਰਫ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜੇ ਇਹ ਸਾਰਾ ਬਾਰਡਰ ਨੂੰ ਸਾਂਭ ਸਕਦੀ ਆ, ਇਹ ਨਸ਼ਿਆਂ ਨੂੰ ਬੰਦ ਕਰ ਸਕਦੀ, ਗੈਂਗਸਟਰਵਾਦ ਬੰਦ ਸਕਦੀ। ਪਰ ਆਹ ਜਿਹੜੀਆਂ ਨਮੂਨੇ ਬਣਾਏ ਆ ਮੁੱਖ ਬੁਲਾਰੇ, ਹੋਰ ਵੀ ਇਹਦੇ ਨਾਲ ਦੇ ਬੜੇ ਕਾਰਟੂਨ ਬਣੇ ਆ, ਬੜਾ ਕੁਝ ਬਣੇ ਇਸ ਪਾਰਟੀ ਦੇ ਲੋਕਾਂ ਨੇ ਬਣਾਤੇ ਆ ਬਦਲਾਅ ਦੇ ਚਾਅ ਚਾਅ 'ਚ। ਇਹਨਾਂ ਤੋਂ ਕੌਣ ਨਿਆਤ ਵੀ ਇਹ ਸਾਲ ਆਪਾਂ ਨੂੰ ਹੱਥੀਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਹੀ ਪੈਣੀਆਂ।
ਸ਼ੇਖੜੀ ਸਾਹਿਬ।